ਲਓ ਵੀ ਮਿੱਤਰੋ, ਆਂਡਾ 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 ਮਿੱਤਰੋ, ਮੁਰਗੀ ਪੈਕ ਕਰੀ ਜਾਂਦੇ ਸੀ ਤੇ ਧੜਾ ਧੜ ਸਿੱਟੀ ਜਾਂਦੀਆਂ ਆਂਡੇ। ਜੇ ਲੈਣੀਆਂ ਮੁਰਗੀਆਂ ਤਾਂ ਆ ਜਿਓ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ। ਮੁਰਗੀ ਜਾਂਦੀ ਆ ਅੱਜ ਆਪਣੀ ਅਜਨਾਲੇ। ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ, ਡਿਲੀਵਰੀ ਹੋ ਜਾਂਦੀ ਹੈ ਮਿੱਤਰੋ। ਵੀ ਮਿੱਤਰੋ, ਦੋ ਸੌ ਮੁਰਗੀ ਦਾ ਆਰਡਰ ਤੇ ਦਸ ਗੱਟੇ ਫੀਡ ਦੇ ਚੱਲੇ ਆ ਅਜਨਾਲੇ।
ਅਜਨਾਲੇ।
ਕਿੱਥੇ ਚੱਲੇ ਨਿੱਕਿਆ?
ਅਜਨਾਲੇ।
ਅਜਨਾਲੇ ਦੋ ਸੌ ਮੁਰਗੀ ਆਂਡੇ ਦਿੰਦੀ ਮਿੱਤਰੋ ਚੱਲੀ ਆ। ਜੇ ਕਿਸੇ ਭਰਾ ਨੇ ਜਾਨਵਰ ਮੰਗਾਉਣੇ ਹੁੰਦਾ, ਕਰ ਸਕਦਾ ਸੰਪਰਕ DSP Farm, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ। ਸਾਰੇ ਤਰ੍ਹਾਂ ਦੇ ਜਾਨਵਰ ਮਿੱਤਰੋ ਹੁੰਦੇ ਆ ਆਪਣੇ ਕੋਲੇ। ਮੁਰਗੀਆਂ ਚੈੱਕ ਕਰ ਲਓ, ਇੱਕ ਨੰਬਰ ਮੁਰਗੀ, ਫੁੱਲ ਕੁਆਂਟੀਟੀ ਹੈਗੀ ਹੈ। ਚਾਰ ਸੌ ਰੁਪਏ ਰੇਟ ਚੱਲੀ ਮਿੱਤਰੋ, ਅਜਨਾਲੇ ਸ਼ਹਿਰ ਚੱਲੀ ਆ ਦੋ ਸੌ ਮੁਰਗੀ ਤੇ ਦਸ ਫੀਡ ਦੇ ਗੱਟੇ। ਕਰ ਲਿਆ ਕਰੋ ਸੰਪਰਕ ਬਾਈ, ਘੈਂਟ ਜਾਨਵਰ ਹੁੰਦੇ ਆ ਆਪਣੇ ਕੋਲੇ। DSP Farm, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ। ਠੀਕ ਆ ਜੀ, ਬਤਕਾਂ, ਚਕੋਰਾਂ, ਮੁਰਗੀਆਂ ਵਾਧੂ ਹੁੰਦੇ ਆ, ਸਾਰੇ ਤਰ੍ਹਾਂ ਦੇ ਜਾਨਵਰ। ਠੀਕ ਹੈ ਜੀ, ਤੇ ਆ ਕੇ ਲਈ ਆ ਸਕਦੇ ਹੋ। ਧੰਨਵਾਦ ਜੀ।